ਨਾ ਦੂਜਾ ਸੂਆ ਸੂਈ ਹੋਈ ਝੋਟੀ ਆ ਮਿੱਤਰੋ, ਬਾਹਲੇ ਸਾਫ ਸੁਥਰੇ ਥਣ ਨੇ। ਆ ਝੋਟੀ ਨੇ ਨਾ ਪਹਿਲਾ ਸੂਆ ਸੂਣਾ, ਥੱਲ ਥੱਲ ਕਰਦੀ ਆ। ਆ ਝੋਟੀ ਆ ਗਈ ਨਾ ਇਹ 2 ਮਹੀਨਿਆਂ ਦੀ ਤੋਕੜ ਗੱਭਣ ਝੋਟੀ, 5 ਕਿਲੋ ਦੁੱਧ।
ਥਣ ਵੱਧ ਘੱਟ ਹੋਵੇ, ਭੂਰ ਛੱਲਾ, ਚਵਾਈ ਦੀ ਬਹੁਤ ਪੋਲੀ ਹੈ ਜੀ।
1,15,000 ਦੀ ਝੋਟੀ ਆ ਤੇ 85,000 ਰੁਪਏ ਦੀ ਕੋਈ ਬੰਦਾ ਇਹਨੂੰ ਵਾਪਸ ਕਰ। ਓਏ ਆਹਾ ਚੁੰਡੀ ਭਰ ਗਈ। ਦੇਖਿਓ ਹੁਣ ਤੁਸੀਂ ਲੇਵਾ ਲੂਵਾ ਦੇਖ ਲਿਓ ਇਹਦਾ ਮਿੱਤਰੋ। ਅੱਛਾ, ਮੈਨੂੰ ਐਂ ਦੱਸ, ਦਿਨ ਕਿੰਨੇ ਪਏ ਇਹਦੇ? ਮਿੱਤਰੋ ਨਾ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਾ ਬਹੁਤ ਸੋਹਣੀਆਂ ਸੁਨੱਖੀਆਂ ਝੋਟੀਆਂ ਲੈ ਕੇ ਆਏ ਹੈਗੇ। ਝੋਟੀਆਂ ਆਪਾਂ ਤੁਹਾਨੂੰ ਨਾ ਸਾਰੀਆਂ ਦਿਖਾਵਾਂਗੇ। ਪਹਿਲਾਂ ਨਾ ਤੁਸੀਂ ਇਧਰੋਂ ਚੈੱਕ ਕਰ ਲਓ ਵੀ ਨਾ ਬਹੁਤ, ਤੇ ਜਿਵੇਂ ਜਿਵੇਂ ਕੋਈ ਘਾਟ ਹੋਈ ਝੋਟੀਆਂ ਦੇ ਵਿੱਚ ਉਹ ਵੀ ਦੱਸੀ ਜਾਊਗੀ ਤੁਹਾਨੂੰ। ਬਾਕੀ ਇੱਕ ਵਾਰੀ ਨਿਗਾਹ ਮਾਰ ਲਓ, ਜਿਵੇਂ ਆਹ ਵਿਚਾਲੇ ਖੜੀ ਆ ਵੀ ਪਹਿਲਣ ਝੋਟੀ ਆ ਗਈ, ਕੋਕਾ ਪੀਸਾ, ਤੇ ਆਹ ਆ ਗਈ ਨਾ ਜਿਹੜੀ ਝੋਟੀ, ਤੁਸੀਂ ਇਹ ਦੇਖ ਲਓ ਮਿੱਤਰੋ, ਇਹ ਹੈਗੀ ਆ ਸੂਈ ਸਵਾਈ ਦੂਜਾ ਸੂਆ। ਤੇ ਇੱਕ ਖੜੀ ਆ ਨਾ ਇੱਧਰ ਹੈਵੀ weight ਦੇ ਵਿੱਚ ਖੜੀ ਆ, ਇੱਕ ਆਹ ਆ ਗਈ, ਦੇਖ ਲਓ ਤੁਸੀਂ ਵਜਨ ਵਜੂਦ ਚੈੱਕ ਕਰ ਲਓ, ਤੇ ਇਹ ਸੂਣ ਵਾਲੀ ਆ। ਆਜੋ ਆਪਾਂ ਕਰਵਾਈਏ ਤੁਹਾਡੀ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਭਰਾਵਾਂ ਤੱਕ ਪਹੁੰਚ ਸਕੇ। ਹੱਥ ਜੋੜ ਕੇ ਇੱਕ ਬੇਨਤੀ ਕਰਦੇ ਹੁੰਨੇ ਆ, ਸਾਧਾਂ ਦੇ ਬਚਨਾਂ ਤੇ ਨਾ ਰਿਹਾ ਕਰੋ ਮਿੱਤਰੋ, ਇੱਥੇ ਆ ਕੇ ਨਾ ਆਪਦੀ ਤਸੱਲੀ ਕਰ ਲਿਆ ਕਰੋ, ਤਸੱਲੀ ਕਰਕੇ ਨਾ ਕੋਈ ਵੀ ਤੁਸੀਂ ਲਿਜਾ ਸਕਦੇ ਹੋ। ਆਓ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਹੈਪੀ ਕਿਵੇਂ ਆ?
ਵਧੀਆ, ਸਾਰੇ ਠੀਕ ਠਾਕ। ਤੁਸੀਂ ਸਾਰੇ ਭੈਣ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਪਹਿਲਾਂ।
ਹੈਪੀ ਜੀ, ਆਪਣੇ ਪਿੰਡ ਦੀ ਗੱਲ ਕਰ ਲਈਏ।
ਪਿੰਡ ਆਪਣਾ ਜਗਰਾਮ ਤੀਰਥ ਹੈ ਜੀ।
ਠੀਕ ਹੈ।
ਤਹਿਸੀਲ ਤਲਵੰਡੀ ਸਾਬੋ ਜੀ।
ਠੀਕ ਹੈ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਅੱਛਾ ਮਿੱਤਰੋ, ਬਾਈ ਦਾ ਪਿੰਡ ਆਗਾ ਜਗਾਰਾਮ ਤੀਰਥ, ਨੇੜੇ ਤਲਵੰਡੀ ਸਾਬੋ ਦੇ ਪਿੰਡ ਰਹਿ ਜਾਂਦਾ। ਅੱਛਾ ਫਿਰ ਮੈਨੂੰ ਐਂ ਦੱਸ, ਹੁਣ ਜੇ ਗੱਲ ਕਰ ਲਈਏ ਆਪਾਂ ਪਹਿਲਾਂ ਵੀਡੀਓ ਪਾਈਆਂ ਨੇ ਜਿਹੜੀਆਂ ਹਨਾ, ਅੱਜ ਆਪਣੀ ਕੋਈ ਚੌਥੀ ਵੀਡੀਓ।
ਪਹਿਲਾਂ ਪਾਈਆਂ ਵੀਰੇ। ਹਾਂ, ਚੌਥੀ, ਹਾਂਜੀ।
ਤੇ ਕਿਵੇਂ ਰਿਹਾ ਕੰਮ?
ਬਹੁਤ ਵਧੀਆ ਰਿਹਾ ਵੀਰੇ।
ਅੱਛਾ।
ਹਾਂਜੀ, ਮਾਲ ਲਾ ਲਓ ਵਿਕੀ ਗਿਆ ਰੱਬ ਦਾ ਸ਼ੁਕਰ ਨਾਲ।
ਹਾਂ।
ਅੱਜ ਵੀ ਮੰਗੀ ਜਾਂਦੇ ਆ ਝੋਟੀਆਂ ਵਿੱਚੋਂ ਤੇ ਵੀਡੀਓ ਕਰਕੇ ਰੋਕੀਆਂ ਹੋਈਆਂ ਜੀ।
ਹਾਂ। ਲੈ ਵੀ ਮਾਝੇ ਵਾਲਿਆਂ ਨੇ ਨਾ ਬਹੁਤ ਪਿਆਰ ਦਿੱਤਾ ਭਰਾਵਾਂ ਨੂੰ।
ਸਾਰਿਆਂ ਨੇ ਬਹੁਤ ਪਿਆਰ ਦਿੱਤਾ ਜੀ।
ਹਨਾ?
ਬਹੁਤ ਬਹੁਤ।
ਇਹਨਾਂ ਦਾ ਤੁਹਾਡਾ ਪਿੱਛਾ ਵੀ ਉਧਰਲਾ?
ਹਾਂ, ਉਧਰਲਾ ਪਿੱਛਾ ਵੀ।
ਤਾਂ ਹੀ ਫਿਰ ਮਿੱਤਰੋ ਹਨਾ, ਲੈ ਵੀ ਗੱਲ ਸੁਣ ਲਓ ਮੇਰੇ, ਮਾਝੇ ਵਾਲੇ ਨਾ ਮਾਝੇ ਵਾਲਿਆਂ ਦੀ ਸਪੋਰਟ ਕਰ ਗਏ।
ਹਾਂਜੀ।
ਬਹੁਤ ਭਰਾਵਾਂ ਨੇ, ਮਾਝੇ ਵਾਲਿਆਂ ਨੇ ਪਿਆਰ ਦਿੱਤਾ ਇਹਨਾਂ ਨੂੰ ਭਰਾਵਾਂ ਨੂੰ, ਤੇ ਮਾਲ ਜਿਹੜਾ ਇਹਨਾਂ ਨੇ ਦਿੱਤਾ ਉੱਥੇ ਜਾ ਕੇ ਕਿਵੇਂ ਨਿਕਲਿਆ?
ਸਾਰਾ ਸਾਫ ਸੁਥਰਾ ਮਾਲ ਹੈ ਜੀ।
ਹਾਂ।
ਦੁੱਧ ਨੂੰ ਵੀ ਚੰਗੀਆਂ ਨਿਕਲਿਆ ਜੀ। ਅੱਜ ਵੀ ਬੰਦੇ ਆਈ ਜਾਂਦੇ ਜੀ, ਤੁਹਾਡੇ ਸਾਹਮਣੇ ਫੋਨ ਆਇਆ ਸੀ ਬੰਦੇ ਦਾ।
ਤਰਨ ਤਾਰਨ ਤੋਂ ਆਈ ਜਾਂਦੇ।
ਤਰਨ ਤਾਰਨ ਤੋਂ ਆਈ ਜਾਂਦੇ, ਆਪਾਂ ਵੀਡੀਓ ਕਰਕੇ ਝੋਟੀਆਂ ਰੋਕੀਆਂ ਹੋਈਆਂ ਜੀ ਅੱਜ।
ਠੀਕ ਹੈ ਗੱਲ।
ਹਾਂਜੀ।
ਤੇ ਬਾਕੀ ਮਿੱਤਰੋ ਜਿਹੜੀਆਂ ਝੋਟੀਆਂ ਤੁਹਾਨੂੰ ਆਪਾਂ ਦਿਖਾਵਾਂਗੇ, ਇਹਨਾਂ ਦੇ ਵਿੱਚੋਂ ਹਜੇ ਤੱਕ ਕੋਈ ਵੀ ਵਿਕੀ ਨਹੀਂ ਹੈਗੀ। ਤੇ ਤੁਹਾਡਾ ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ ਹੋ ਨਾ, ਉਹ ਭਾਈ ਅਸੀਂ ਤੁਹਾਡਾ ਹੱਥ ਜੋੜ ਕੇ ਨਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਹਨਾ।
ਸਾਰਿਆਂ ਨੂੰ
ਅੱਜ ਵਾਲੀ ਵੀਡੀਓ ਦੇ ਵਿੱਚ ਇੱਕ ਝੋਟੀ ਦਿਖਾਵਾਂਗੇ, ਹੈ ਨਗੀਨਾ, ਪੂਰੀ ਕੋਕਾ ਪੀਸ ਹੈ, ਪਰ ਇਹ ਬਾਈ ਕਹਿੰਦੇ ਵੀ ਆਪਾਂ ਨਾ ਸੱਚ ਦੱਸਣਾ, ਮਗਰਲੇ ਥਣ ਤੋਂ ਜਿਹੜੀ ਹੈਗੀ ਜਮਾਂਦਰੂ ਤਿੱਲ ਆ।
ਜਮਾਂਦਰੂ ਤਿੱਲ ਆ ਜੀ।
ਇੱਕ ਤੋਕੜ ਗੱਭਣ। ਬਾਕੀ ਆਜੋ ਆਪਾਂ ਲੱਗੇ ਜਾਣਕਾਰੀ ਬਾਈ ਤੋਂ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਸ਼ੇਅਰ ਕਰ ਦਿਓ, ਕਮੈਂਟ ਜਰੂਰ ਕਰਿਆ ਕਰੋ, ਕਮੈਂਟਾਂ ਦੇ ਵਿੱਚ ਹਾਜ਼ਰੀ ਜਰੂਰ ਭਰ ਦਿਆ ਕਰੋ, ਤਾਂ ਕਿ ਤੁਹਾਡੇ ਜਿਹੜੇ ਕਮੈਂਟ ਆ ਨਾ ਸਾਨੂੰ ਗਾਇਕਾਂ ਵਾਂਗੂ, ਜਿਵੇਂ ਗਾਇਕਾਂ ਨੂੰ ਤਾੜੀਆਂ ਮਾਰ ਕੇ ਖੁਸ਼ ਕਰਦੇ ਹੁੰਦੇ ਹੋ ਹੈਪੀ, ਉਹ ਕੰਮ ਹੋ ਜਾਂਦਾ।
ਉਹ ਹੋ ਜਾਂਦਾ ਸਹੀ ਗੱਲ ਹੈ, ਪਸ਼ੂ ਦਾ ਪਤਾ ਲੱਗ ਜਾਂਦਾ ਕਿਵੇਂ ਹੈ ਜੀ ਸਾਰਾ।
ਹਨਾ? ਸਹੀ ਗੱਲ ਆ। ਤੇ ਆਜੋ ਫਿਰ ਕਰਾਂ ਜਿਹੜੀ ਤੇਰੀ ਆਹ ਪਹਿਲੇ ਨੰਬਰ ਵਾਲੀ ਝੋਟੀ ਆ ਗਈ ਹਨਾ?
ਇਸ ਝੋਟੀ ਦਾ ਪਹਿਲਾਂ ਤਾਂ ਸੂਆ ਦੱਸ।
ਇਹਦਾ ਵੀਰੇ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਸੂਈ ਨੂੰ ਅੱਜ ਜੀ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਮਗਰ ਕੱਟੀ ਹੈ ਜੀ ਇਹਦੇ।
ਮਗਰ ਕੱਟੀ।
ਹਾਂਜੀ।
ਠੀਕ ਹੈ। ਤੇ ਹੁਣ 10 ਕਿਲੋ ਜਮਾ ਤਿਆਰ ਆ?
ਹਾਂ, 10 ਕਿਲੋ ਦੁੱਧ ਤਿਆਰ ਹੈ ਜੀ ਥੱਲੇ ਜਮਾ।
ਕਿੰਨਾ ਦੁੱਧ ਪਾ ਸਕਦੀ ਹੈ ਤੇਰੀ ਆਸ ਮੁਤਾਬਕ?
ਦੁੱਧ ਜੀ ਦੇਖੋ ਜੀ, ਇਹ ਤਾਂ ਮੈਲੇ ਮੂਲੇ ਤੇ ਚੱਲਣਾ ਜੀ ਇਹਨੇ ਕਰਮਾਂ ਵਾਲੀ ਨੇ।
ਠੀਕ ਹੈ।
ਹਾਂਜੀ, ਦੁੱਧ ਤਾਂ ਜੀ ਐ ਨਹੀਂ ਉਹਦਾ 15 ਹੀ ਦਿਨ, 14 ਤਾਂ ਦਿਊ ਦਿਊ ਪੱਕਾ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਜੇ ਗੱਲ ਕਰ ਲਈਏ, ਆਪਾਂ ਖੋਲ ਕੇ ਦਿਖਾਉਣੇ ਆ।
ਹਾਂਜੀ।
ਖੋਲ ਕੇ ਨਾ ਫਿਰ ਇੱਕ ਆਪਾਂ ਦਰਸ਼ਕਾਂ ਨੂੰ ਹੋਰ ਗੱਲ ਦੱਸ ਦਈਏ ਵੀ ਅੱਜ ਆਪਾਂ ਵੀਡੀਓ ਬਣਾਉਣ ਦਾ ਸਮਾਂ 11, 11:15 ਦਾ ਹੋ ਗਿਆ।
ਹਾਂਜੀ, ਰਾਤ ਦੀਆਂ ਚੋਈਆਂ ਹੋਈਆਂ ਜੀ ਇਹ।
ਤੜਕੇ ਆਪਾਂ ਚੋਈਆਂ ਨਹੀਂ ਹਜੇ।
ਹਾਂ, ਤੜਕੇ ਨਹੀਂ ਚੋਈਆਂ ਜੀ ਇਹ।
ਠੀਕ ਹੈ ਨਾ ਗੱਲ?
ਹਾਂਜੀ।
ਇਹ ਸਾਰੀਆਂ ਝੋਟੀਆਂ ਦੀ ਇਹੀ ਗੱਲਬਾਤ ਆ।
ਹਾਂਜੀ।
ਖੋਲ ਫਿਰ ਕਰਾ ਤੋਰ ਕੇ ਦਿਖਾਈਏ। ਤੇ ਰੇਟ ਕਿੰਨਾ ਕਰਤਾ ਇਹਦਾ?
ਰੇਟ ਵੀਰੇ ਇਹਦਾ ਫੋਨ ਤੇ ਕਰਾਂਗੇ ਜੀ।
ਇਸੇ ਦੇ ਫੋਨ ਤੇ ਕਰਾਂਗੇ ਕਿ ਸਾਰੀਆਂ ਦਾ?
ਹਾਂਜੀ, ਇਸੇ ਦਾ ਫੋਨ, ਇਹਦਾ ਫੋਨ ਤੇ ਕਰਾਂਗੇ ਜੀ, ਬਾਕੀ ਨੇ ਵੀਡੀਓ 'ਚ ਕਰ ਦਾਂਗੇ ਜੀ ਸਾਰੀਆਂ।
ਸਾਰੀਆਂ ਦਾ।
ਹਾਂਜੀ।
ਠੀਕ ਆ, ਚੱਲ ਕੋਈ ਗੱਲ ਨਹੀਂ। ਲੈ ਵੀ ਆ ਦੇਖਿਓ ਤੁਸੀਂ ਹੁਣ ਨਾ ਇਹਦੀ ਪਿੱਛੇ ਦੀ ਚੜਾਈ ਚੜੂਈ ਚੈੱਕ ਕਰ ਲਓ। ਬਾਕੀ ਥਣ ਲੇਵੇ ਦੀ ਜਿਹੜੀ ਹੈਗੀ ਨਾ ਬਾਹਲੀ ਸਾਫ਼ ਆ, ਫਿਕਸ ਜਿਹਾ ਲੇਵਾ ਆ ਗਿਆ ਮਿੱਤਰੋ। ਹੁਣ ਨਾ ਸਿੰਗ ਵੀ ਜੱਤ ਵਾਲੀ ਝੋਟੀ ਆ। ਲੰਮੀ ਲੈ ਜਾ ਪੁੱਤ, ਇਹ ਇੱਧਰ ਲੈ ਚੱਲ ਕਰਾਂ। ਲੈ ਹੁਣ ਤੁਸੀਂ ਆਹ ਦੇਖ ਲਓ ਮਿੱਤਰੋ, ਆਹ ਨਾ ਦੂਜਾ ਸੂਆ ਸੂਈ ਹੋਈ ਝੋਟੀ ਆ ਮਿੱਤਰੋ, ਬਾਹਲੇ ਸਾਫ ਸੁਥਰੇ ਥਣ ਲੇਵੇ ਵਾਲੀ ਆ। ਕੱਲਾ ਕੱਲਾ ਥਣ ਲੱਗਿਆ ਯਾਰ, ਲੇਵੇ ਵਾਲੇ ਪਾਸੇ ਤਾਂ ਹੱਥ ਧਰਾ ਹੈ ਹੀ ਨਹੀਂ ਝੋਟੀ। ਇਹ ਆਹ ਦੇਖੋ, ਲੈ ਦੇਖ ਝੱਟ, ਆ ਮੂੰਹ ਵੀ ਚੈੱਕ ਕਰ ਲਓ, ਗੋਲ ਸਿੰਗ ਆ ਗਿਆ। ਇਹ ਲੈ ਜਾ ਹੈਪੀ, ਲੈ ਜਾ, ਕੋਈ ਨਹੀਂ,
ਠੰਡੀ ਬੱਚੇ।
ਬੱਚੇ ਦਾ ਤਾਂ ਕਰਨਾ ਹੀ ਹੈ ਨਾ ਫਿਰ।
ਹਾਂਜੀ।
ਇਹ ਆ ਦੇਖੋ ਲੇਵੇ ਲੂਵੇ ਦੀ ਬਣਤਰ ਭਾਈ ਜਿਹੜੀ ਹੈਗੀ ਆ ਬੜੀ ਸਾਫ ਆ। ਲੈ ਵੀ ਦੁੱਧ ਜੇ ਗੱਲ ਕਰੀਏ ਹੁਣ 10 ਲੀਟਰ ਤੁਸੀਂ ਚੋ ਕੇ ਲਿਜਾ ਸਕਦੇ ਹੋ।
ਹਾਂਜੀ।
ਤੇ ਅੱਗੇ ਚੱਲ ਕੇ ਹੈਪੀ।
ਚਵਾਈ ਚੂਈ ਦੀ ਜਮਾ ਪੋਲੀ ਹੈ ਜੀ।
ਠੀਕ ਹੈ।
ਹਾਂਜੀ, ਇੱਕ ਨੰਬਰ।
ਅੱਛਾ, ਜਿਹੜੀ ਤੇਰੀ ਆਹ ਝੋਟੀ ਆ ਗਈ ਬਾਈ, ਇਸ ਝੋਟੀ ਦਾ ਸੂਆ?
ਇਹ ਵੀਰੇ ਪਹਿਲਣ ਝੋਟੀ ਹੈ ਜੀ ਅਜੇ।
ਪਹਿਲਾ ਸੂਆ।
ਪਹਿਲਾ ਸੂ ਜੀ ਇਹ।
ਕਿੰਨੇ ਦਿਨ ਪਏ ਇਹਦੇ?
ਇਹਦੇ 5-4 ਦਿਨ ਪਏ ਆ ਵੀਰੇ ਅਜੇ।
ਹਜੇ 5-4 ਦਿਨ ਬਾਕੀ ਆ।
ਹਾਂਜੀ।
ਠੀਕ ਆ, ਖੋਲ ਫਿਰ ਕਰਾ ਆਪਾਂ ਤੋਰ ਕੇ ਦਿਖਾਈਏ। ਲੈ ਵੀ ਪਹਿਲਣ ਦਾ ਦੁੱਧ ਬਾਅਦ ਜਿਹੜਾ ਹੈਗਾ ਨਾ ਤੁਹਾਨੂੰ ਪਤਾ ਹੀ ਆ ਵੀ ਥਣ ਲੇਵਾ ਆਪਾਂ ਚੈੱਕ ਕਰ ਲਈਏ ਪਹਿਲਾਂ। ਕਿੰਨਾ ਦੁੱਧ ਪਾਉਣਾ ਚਾਹੀਦਾ?
ਦੁੱਧ ਵੀਰੇ ਪਾ ਦੂ ਜੀ 12 ਕਿਲੋ ਜੀ।
ਠੀਕ ਹੈ, ਵੀ 11 ਕਿਲੋ ਦੁੱਧ ਪਾਉਣਾ ਚਾਹੀਦਾ ਹਨਾ।
ਹਾਂਜੀ। ਹਾਂ, 11-12 ਕਿਲੋ ਦੁੱਧ ਪਾ ਦੂ ਜੀ।
ਹਾਂ,
ਬਾਕੀ ਜੱਤ ਜੁੱਤ ਬਹੁਤ ਆ ਜੀ, ਨਸਲ ਕੁਆਲਿਟੀ ਵਾਲੀ ਝੋਟੀ ਹੈ ਜੀ, ਕੋਈ ਉਹ ਨਹੀਂ ਹੈਗੀ।
ਇਹ ਆ ਦੇਖਿਓ ਹੁਣ ਤੁਸੀਂ ਝੋਟੀ। ਲੈ ਵੀ ਮਿੱਤਰੋ ਆ ਵੀ ਝੋਟੀ ਚੈੱਕ ਕਰ ਲਓ। ਆਹ ਝੋਟੀ ਨੇ ਨਾ ਪਹਿਲਾ ਸੂਆ ਸੂਣਾ, ਥੱਲ ਥੱਲ ਕਰਦੀ ਆ। ਥਣ ਲੇਵੇ ਤੋਂ ਇਹ ਵੀ ਤੁਹਾਨੂੰ ਮੈਂ ਦਿਖਾ ਦੇਣਾ ਨੇੜੇ ਹੋ ਕੇ। ਇਹ ਆ ਦੇਖੋ, ਹਜੇ ਦਿਨ ਕਿੰਨੇ ਪਏ ਇਹਦੇ?
ਸਿੰਘਾ ਇਹਦੇ ਦਿਨ ਜੀ 5-4 ਪਏ ਆ ਜੀ ਵੀਰੇ।
ਅੱਛਾ, ਇਹ ਮੈਥੋਂ ਘਬਰਾਉਂਦੀ ਦੇਖੀ ਲੈ।
ਹਾਂਜੀ। ਹਾਂਜੀ।
ਇਹ ਹਜੇ ਨਾ ਮਿੱਤਰੋ ਇਹ 5-4 ਦਿਨ ਸੂਣ ਦੇ ਬਾਕੀ ਪਏ ਆ ਪਹਿਲਣ ਝੋਟੀ ਦੇ। ਲੇਵਾ ਜਿਹੜਾ ਹੈਗਾ ਭਾਈ ਊਂ ਜਿਵੇਂ ਪਹਿਲਣ ਕਰਕੇ ਲੇਵਾ ਤਾਂ ਪੱਟਦੀ ਤੁਰੀ ਆਉਂਦੀ ਆ, ਬਹੁਤ ਵਧੀਆ।
ਹਾਂਜੀ, ਆ ਵੱਧ ਵੀ ਲੈ ਸਕਦੇ ਨਹੀਂ ਤੇ 5 ਦਿਨ ਤਾਂ ਪਏ ਪਈ ਇਹਦੇ ਜੀ।
ਠੀਕ ਹੈ ਗੱਲ।
ਹਾਂਜੀ।
ਬਾਕੀ ਸਮੇਂ ਪਲੀ ਆ ਯਾਰ, ਕੁੰਡਾ ਸਿੰਗ ਆ ਗਿਆ ਹਨਾ।
ਸਿੰਗ ਸੁੰਗ ਬਹੁਤ ਚੰਗਾ ਜੀ ਇਹਦਾ ਦਿਖਾ।
ਕੀ ਰੇਟ ਕਰਤਾ ਇਹਦਾ?
ਇਹਦਾ ਵੀਰੇ ਰੇਟ ਤਾਂ 1.30 ਹੈ ਜੀ ਇਹਦਾ।
1.30।
ਹਾਂਜੀ।
ਠੀਕ ਹੈ।
ਸਵਾ ਦੀ ਦੇ ਦਾਂਗੇ ਜੀ।
ਟਾਟਾ ਬਾਟਾ ਬਸ
ਝੋਟੀ ਦਾ ਦੇਖੋ ਜੀ, ਅਜੇ ਨਾ ਸੂ ਸਾ ਕੇ ਵੱਧ ਵੀ ਵਿਕ ਜੂ ਜੀ।
ਹਾਂ।
ਚੱਲ ਤੁਹਾਡਾ ਮਾਣ ਹੈ ਜੀ, 23 ਦੀ ਦੇ ਦਾਂਗੇ, ਹਾਂ ਨਾ ਜੀ।
23 ਦੀ?
ਹਾਂਜੀ।
ਠੀਕ ਆ। ਅੱਛਾ, ਜਿਹੜੀ ਤੇਰੀ ਆਹ ਝੋਟੀ ਆ ਗਈ ਤੀਜੇ ਨੰਬਰ ਤੇ।
ਇਹ ਵੀਰੇ ਤੀਜਾ ਸੂਆ ਸੂਗੀ ਵੀ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਪਏ ਇਹਦੇ?
ਇਹਦੇ ਵੀ 5-4 ਦਿਨ ਬਾਕੀ ਪਏ ਜੀ ਅਜੇ।
ਮਾਲਕਾਂ ਨੇ ਕਿੰਨਾ ਦੁੱਧ ਬਾਅਦ ਦੱਸਿਆ ਰਿਕਾਰਡ ਇਹਦਾ?
ਇਹਦਾ 13 ਕਿਲੋ ਦੁੱਧ ਚੋਇਆ ਜੀ ਕਹਿੰਦੇ ਸੀ ਦੂਜੇ ਸੂਏ।
ਦੂਜੇ ਸੂਏ 13 ਕਿਲੋ।
ਹਾਂਜੀ।
ਠੀਕ ਆ। ਇਹ ਆ ਦੇਖਿਓ ਮਿੱਤਰੋ, ਤੁਹਾਨੂੰ ਇੱਧਰ ਕਰੀ ਕਰਾਂ, ਇਹਦਾ ਥਣ ਲੇਵਾ ਖੜੀ ਦਾ ਦਿਖਾ ਦਾਂ। ਇਹ ਆ ਦੇਖੋ।
ਥਣ ਲੇਵਾ ਬਹੁਤ ਸਾਫ਼ ਹੈ ਵੀਰੇ, ਥਣ ਮੁੱਠੀ ਵਾਲਾ ਜੀ।
ਇਹ ਆ ਦੇਖਿਓ, ਥਣ ਲੇਵੇ ਤੋਂ ਸਾਫ਼ ਆ ਗਈ। ਇਹ ਹਾਂ ਦੇਖ ਲਓ, ਹੁਣ ਦੇਖ ਲਓ ਤੁਸੀਂ। ਅੱਛਾ, ਮੈਨੂੰ ਐਂ ਦੱਸ, ਦਿਨ ਕਿੰਨੇ ਪਏ ਇਹਦੇ?
ਇਹਦੇ ਵੀ 5-4 ਦਿਨ ਪਏ ਜੀ।
ਯਾਰ, ਇਹ ਤਾਂ ਦਿਨ ਲੈ ਜੂਗੀ ਹਜੇ।
ਹਾਂ, ਵੱਧ ਵੀ ਲੈ ਸਕਦੀ ਹੈ ਜੀ ਉਹ ਇਹ।
ਹਾਂ।
ਹਾਂ, ਕਈ ਵਾਰੀ ਪਸ਼ੂ ਓਪਰਾ ਕਰਕੇ ਸੂ ਪੈਂਦਾ ਜੀ ਕਈ ਵਾਰੀ।
ਠੀਕ ਹੈ, ਕੀ ਰੇਟ ਰਹੂ ਹੈਪੀ? ਖੜੀ ਕਰਾਂ ਪਹਿਲਾਂ ਮੈਂ, ਆਪਾਂ ਰੇਟ ਦਾ ਦੱਸ ਕਰਾਂ।
ਇਹਦਾ ਰੇਟ ਵੀਰੇ ਮੰਗਣ ਨੂੰ ਤਾਂ ਇਹਦਾ ਵੀ 30 ਮੰਗੀ ਜਾਈਏ ਜੀ।
ਠੀਕ ਹੈ।
ਹਾਂਜੀ, ਇਹ ਵੀ 23 ਦੀ ਦੇ ਦਾਂਗੇ, ਹਾਂ ਨਾ ਜੀ।
23 ਦੀ?
ਹਾਂਜੀ।
Very good. ਲੈ ਵੀ ਮਿੱਤਰੋ, ਆਹ ਦੇਖ ਲਓ, ਝੋਟੀ ਨਾ ਜਿਹੜੀ ਹੈਗੀ ਸਮੀ ਪਲੀ ਆ ਇਹ। ਬਾਕੀ ਨਾ ਤੁਸੀਂ ਚੈੱਕ ਕਰ ਲਓ, ਇਹ ਲੇਵੇ ਤੋਂ ਬੜੀ ਸਾਫ਼ ਆ। ਹੁਣ ਦੁੱਧ 13 ਪਾ ਦੇ, 15 ਪਾ ਦੇ।
ਹਾਂਜੀ।
ਠੀਕ ਆ, ਸੋਡੀ ਹੈ। ਬਾਕੀ ਜਿਹੜਾ ਇਸ ਝੋਟੀ ਨੇ ਨਾ ਮਿੱਤਰੋ ਦੂਜੇ ਸੂਏ 13 ਲੀਟਰ ਦੁੱਧ ਦਿੱਤਾ ਹੋਇਆ ਹੈਗਾ, ਠੀਕ ਹੈ। ਥਣ ਲੇਵੇ ਤੋਂ ਇਹ ਵੀ ਬੜੀ ਸਾਫ਼ ਆ। ਥਣ ਲੇਵਾ ਜਿਹੜਾ ਹੈਗਾ, ਮੈਂ ਬਹੁਤ ਕਹਿਣਾ ਹੁੰਦਾ ਵੀ ਮਹੱਤਤਾ ਬਹੁਤ ਹੁੰਦੀ ਹੈ ਥਣ ਲੇਵੇ ਦੀ ਸਾਫ਼ ਦੀ। ਤੇ ਆਹ ਦੇਖੋ, ਮੂੰਹ ਵੀ ਜਮਾ ਨਿੱਕਾ ਜਿਹਾ।
ਬਹੁਤ ਸਾਫ਼ ਆ ਵੀਰੇ ਰਮਨ।
ਹਾਂ, ਨਹੀਂ, ਥਣ ਲੇਵੇ ਤੋਂ ਤਾਂ ਪੂਰੀ ਸਾਫ਼ ਆ ਗਈ।
ਹਾਂਜੀ।
ਬਾਕੀ ਲੇਵਾ ਲੂਵਾ ਦੇਖ ਲਓ ਤੁਸੀਂ, ਐਨ ਪੂਰੇ ਸਾਫ਼ ਲੇਵੇ ਵਾਲੀ ਝੋਟੀ ਆ। ਇਹ ਸੜਕ ਦਾ ਕੰਮ ਆ ਯਾਰ ਇੱਥੇ ਨਾ ਥੋੜਾ ਜਿਹਾ।
ਹਾਂ, ਬਾਹਰ ਕਰਕੇ ਵੀਡੀਓ ਬਣਾਉਣੀ ਪੈਂਦੀ ਜੀ ਫਿਰ।
ਹਾਂ ਹਾਂ, ਇੱਧਰ ਬਣਾ ਤਾਂ ਆਪਾਂ ਇੱਥੇ ਵੀ ਲੱਗੇ, ਪਰ ਗੱਲ ਕੀ ਹੈ ਵੀ ਭੀੜਾ ਥੋੜਾ ਜਿਹਾ ਥਾਂ।
ਥੋੜਾ ਜਗ੍ਹਾ ਤਾਂ ਬਾਹਰ ਵੀ ਹੈਗੀ ਹੈ ਜੀ, ਫਿਰ ਉਹਦੇ ਕਰਕੇ ਨਾ ਫਿਰ ਬਾਜ ਆ ਜਾਂਦੀ ਹੈ ਵਿੱਚ ਜੀ।
ਸਹੀ ਗੱਲ ਆ।
ਹਾਂਜੀ।
ਅੱਛਾ, ਮੈਨੂੰ ਐਂ ਦੱਸ ਹੁਣ, ਜਿਵੇਂ ਇੱਧਰ ਤਾਂ ਇੱਕ ਤੋਕੜ ਆ ਗਈ ਤਾਂ ਬਾਅਦ ਚ ਦਿਖਾਵਾਂਗੇ।
ਹਾਂ, ਇੱਧਰ ਤਾਂ।
ਇੱਧਰ ਚੱਲ ਕਰਾਂ ਜਿਹੜੇ ਸਿਰੇ ਤੇ ਆ ਨਗੀਨਾ ਜਿਹੜਾ ਲੁਕੋਈ ਬੈਠਾ ਤੂੰ, ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਝੋਟੀ ਆ, ਇਹਦਾ ਸੂਆ ਦੱਸ ਪਹਿਲਾਂ।
ਇਹਦਾ ਸੂਆ ਤਾਂ ਵੀਰੇ ਦੂਜਾ ਹੀ ਹੈ ਜੀ।
ਦੂਜਾ।
ਹਾਂ, ਭਾਵੇਂ ਕੋਈ ਤੀਜਾ ਮੰਨ ਲੈ ਚਲੋ ਜੀ ਆਪਾਂ।
ਠੀਕ ਹੈ।
ਹਾਂਜੀ, ਕਿਉਂਕਿ ਵਜਨ ਵੇਟ ਦੀ ਵੱਡੀ ਹੈ ਜੀ ਥੋੜੀ।
ਹਾਂ ਹਾਂ।
ਤੇ ਇਹਨੂੰ ਸੂਈ ਨੂੰ ਇਹਨੂੰ 7ਵਾਂ 8ਵਾਂ ਦਿਨ ਹੋ ਗਿਆ ਜੀ ਅੱਜ।
ਕੈ ਦਿਨ ਹੋ ਗਏ ਸੂਈ ਨੂੰ? ਕਿੰਨਾ ਦੁੱਧ ਤਿਆਰ ਆ ਹੁਣ?
ਹੁਣ 12 ਕਿਲੋ ਕੋਈ ਵੀ ਤੋਲ ਕੇ ਦੋ ਟਾਈਮ ਲੈ ਜੀ ਆਪਣੇ ਕੋਲ।
12 ਕਿਲੋ।
ਹਾਂਜੀ।
ਅੱਛਾ।
ਪਰ ਇਹਦੇ 'ਚ ਚੱਕਰ ਇੱਕ ਐ ਜੀ, ਇਹ ਪਿਛਲੇ ਦੀ ਥਣ ਦੀ ਜਮਾਂਦਰੂ ਤਿੱਲ ਹੈ ਜੀ ਇਹ।
ਅੱਛਾ।
ਹਾਂਜੀ।
ਪਿਛਲੇ ਥਣ ਦੀ ਤਿੱਲ ਆ ਗਈ।
ਹਾਂ, ਦਿਖਾ ਦਿਓ ਜੀ ਆਹ।
ਇਹ ਆ ਦੇਖੋ।
ਹਾਂਜੀ।
ਲੈ ਓਏ ਮਿੱਤਰਾ, ਜੇ ਕਿਤੇ ਹੁੰਦੇ ਚਾਰੇ ਥਣ, ਦੁੱਧ ਇਹਨੇ ਮੈਨੂੰ ਐ ਲੱਗਦਾ ਊਂ ਨਾ 18-19 ਕਿਲੋ ਦੁੱਧ ਪਾ ਹੈਂ?
ਖੁੱਲਾ ਪਾਉਣਾ ਸੀ ਵੀਰੇ ਇਹਨੇ। ਹਾਂਜੀ।
ਕੀ ਰੇਟ ਕਰਤਾ ਇਹਦਾ?
ਇਹਦਾ ਰੇਟ ਵੀਰੇ ਤੋਂ ਤਾਂ ਝੋਟ ਮੈਂ ਤਾਂ ਬਾਹਲੇ ਰੁਪਈਆਂ ਦੀ ਇਹ ਜੀ।
ਹਾਂ।
ਅੱਜ ਮੈਂ ਆਪਾਂ 1,30,000 ਦੀ ਦੇ ਦਾਂਗੇ ਜੀ।
1,30,000 ਦੀ।
ਹਾਂਜੀ।
ਮਗਰ ਕੱਟੀ ਹੈ?
ਮਗਰ ਇਹਦੇ ਜੀ ਕੱਟੀ ਸ਼ਾਇਦ, ਦੇਖ ਲਓ।
ਕੱਟੀ ਹੈ ਕਿ ਕੱਟਾ ਦੇਖਣਾ, ਸਾਡਾ ਤਾਂ ਵਪਾਰੀਆਂ ਦਾ ਆਹ ਕੰਮ।
ਕੱਟੀ ਹੈ ਜੀ, ਕੱਟੀ ਬਹੁਤ ਵੱਡੀ ਜੀ, ਦੇਖੋ ਕੱਦ ਕਿੱਡਾ
ਕੱਟੀ ਆ। ਨਹੀਂ, ਗੱਲ ਪੱਕੀ ਆ ਮਿੱਤਰੋ, ਆਹ ਸੋਚ ਲਓ ਤੁਸੀਂ, ਕੱਟੀ ਬਹੁਤ ਜ਼ਿਆਦਾ ਚੰਗੀ ਹੈ। 1,30,000 ਦੀ।
ਹਾਂਜੀ।
ਠੀਕ ਆ।
ਦੁੱਧ ਵੀਰੇ ਹੁਣ ਵੀ ਇਹ 14 ਤੋਂ ਪਲੱਸ ਪਾ ਦੂਗੀ ਜੀ।
ਠੀਕ ਆ ਗੱਲ।
ਹਾਂਜੀ।
ਨਹੀਂ, ਪਾ ਦੂਗੀ ਫਿਰ ਜਿਹੜੇ ਹਿਸਾਬ ਨਾਲ ਹੁਣ ਦੁੱਧ ਹੈਗਾ ਨਾ।
ਹਾਂਜੀ।
ਆ ਦੇਖੋ ਓਏ, ਹਾਏ ਓਏ ਕਰਮ ਵਾਲੀਏ, ਤੇਰੇ 'ਚ ਵੱਜ ਪੈ ਗਿਆ, ਵੱਜ ਪੈ ਗਿਆ।
ਕਰਮ ਵਾਲਿਆ ਨਹੀਂ ਪਤਾ ਜੀ, 2.5 ਲੱਖ ਦੀ ਮੈਂਹ ਸੀ ਜੀ ਇਹ ਜੀ।
ਹਾਏ ਓਏ, ਆਹਾ ਚੁੰਡੀ ਭਰ ਗਈ।
ਦੇਖੋ ਹੁਣ ਤੁਸੀਂ ਲੇਵਾ ਲੂਵਾ ਦੇਖ ਲਿਓ ਇਹਦਾ ਮਿੱਤਰੋ, ਫਿੱਟ ਲੇਵੇ ਵਾਲੀ ਆ। ਬਸ ਇੱਥੇ ਕਿਸਾਨ ਭਰਾ ਨੂੰ ਨਾ ਮਿੱਤਰੋ ਇੱਥੇ ਮਾਰ ਪੈ ਜਾਂਦੀ ਆ ਬੰਦੇ ਨੂੰ। ਜਿਹੜੇ ਭਰਾ ਨੇ ਇਹ ਝੋਟੀ ਪਾਲੀ ਹੋਊ ਨਾ ਤੇ ਉਹਨੂੰ ਮਾਰ ਦੇਖ ਲਓ ਕਿੱਡੀ ਵੱਡੀ ਪਈ ਆ, ਹਨਾ। ਇਹ ਲੰਮੀ ਲੈ ਕੇ ਜਾ ਤੂੰ, ਇਹ ਲੰਮੀ ਲੈ ਕੇ ਜਾ। ਦੇਖੋ ਥਣ ਥੁਣ ਦੇਖ ਲਓ ਗੁੱਲੇ ਵਾਲਾ।
ਇਹ ਜੀ ਵੀਰੇ ਨਹੀਂ ਪਤਾ 2.5 ਲੱਖ ਤੋਂ ਬਾਹਰ ਦੀ ਮੈਂਹ ਹੈ ਵੀਰੇ।
ਲੈ ਵੀ ਮਿੱਤਰੋ, ਆਹ 2.5 ਲੱਖ ਤੋਂ ਬਾਹਰ ਦੀ ਮੈਂਹ ਸੀ, ਨਹੀਂ ਤਾਂ ਕਹਿੰਦਾ, ਪਰ ਹੁਣ 1,30,000 ਦੀ ਦੇ ਦਾਂਗੇ, ਠੀਕ ਹੈ। ਜਿਵੇਂ ਆਈ ਆ ਤੇ ਉਵੇਂ ਹੀ ਜਾਊ ਫਿਰ।
ਹਾਂਜੀ,
ਇਹ ਆ ਦੇਖੋ ਬਈ ਯਾਰ, ਨਾ ਕਹਿਣ ਨੂੰ ਕੀ ਕਹਿਣਾ, ਆਹ 1,30,000 ਵਾਲਾ ਭਾਅ ਨਹੀਂ ਮਿਲਣਾ ਤੁਹਾਨੂੰ।
ਦੁੱਧ ਵੀਰੇ ਮਾਲਕ ਕਹਿੰਦੇ ਸੀ 15 ਕਿਲੋ ਚੋਇਆ ਜੀ, ਅਸੀਂ ਵੀ ਯਕੀਨ ਨਹੀਂ ਕਰਿਆ ਵੀ ਹੋਊਗਾ ਜੀ ਇੰਨਾ।
ਅੱਛਾ,
ਹਾਂਜੀ, ਅਸੀਂ ਕਿਹਾ ਵੀ ਚੱਲ 13-14 ਕਿਲੋ ਹੀ ਦੇ ਦੇ, ਸਾਨੂੰ ਤਾਂ ਵਾਧੂ ਹੈ ਜੀ।
ਠੀਕ ਹੈ ਗੱਲ। ਨਹੀਂ ਯਾਰ ਤੇ
ਸੂਆ ਭਾਵੇਂ ਕੋਈ ਤੀਜਾ ਲਾ ਲੇ, ਇਹ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਤੀਜਾ ਹੋਵੇ ਜੀ।
ਸਹੀ ਗੱਲ ਹੈ।
ਹਾਂਜੀ,
ਆ ਇੱਕ ਥਣ ਤੋਂ ਤਿੱਲ ਆ ਭਾਈ ਮਗਰਲੇ ਤੋਂ, ਠੀਕ ਹੈ ਨਾ ਗੱਲ। ਨਹੀਂ ਯਾਰ, ਤੇਰੀ ਝੋਟੀ ਝੋਟੀ ਆ ਭਰਾਵਾ।
ਬਾਹਲੀ ਵੱਡੀ ਸੀ ਵੀਰੇ ਝੋਟੀ।
ਨਹੀਂ ਯਾਰ, ਸੋਹਣੀ ਝੋਟੀ ਸੀ ਵਿਚਾਰੀ, ਜੇ ਵੱਜ ਪੈ ਗਿਆ ਮੈਨੂੰ ਤਾਂ ਤਰਸ ਜਾਉਂਦਾ ਇਹਦੇ ਤੇ ਯਾਰ।
ਕੀ ਕਰੀਏ, ਆਪਾਂ ਨੂੰ ਵੀ ਕੌਣ ਦਿੰਦਾ ਸੀ ਫਿਰ ਵੀਰੇ ਐਡੀ ਵੱਡੀ ਝੋਟੀ ਯਾਰ।
ਹੈਪੀ, ਸਹੀ ਗੱਲ ਹੈ। ਨਹੀਂ ਸਹੀ ਗੱਲ ਹੈ। ਤੇ ਆਹ ਆ ਗਈ ਝੋਟੀ ਬਾਈ ਹੁਣ ਅਗਲੀ, ਹਨਾ।
ਹਾਂਜੀ,
ਇਸ ਝੋਟੀ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਦਾ ਵੀ ਵੀਰੇ ਦੂਜਾ ਸੂਆ ਜੀ, ਅੱਜ ਤੀਜਾ ਦਿਨ ਸੂਈ ਨੂੰ ਇਹਨੂੰ ਜੀ।
ਮਗਰ ਬੱਚਾ?
ਮਗਰ ਕੱਟੀ ਹੈ ਜੀ ਇਹਦੇ, ਜਮਾ ਨਾੜੂਆਂ ਨਾਲ ਜੀ, ਦਿਖਾ ਦਿਓ।
ਅੱਛਾ, ਇਹ ਆ ਸਹੀ ਗੱਲ ਆ।
ਹਾਂਜੀ ਹਾਂਜੀ,
ਅੱਛਾ, ਤੀਜਾ ਦਿਨ ਸੂਈ ਨੂੰ ਹੁਣ ਕਿੰਨਾ ਕੁ ਦੁੱਧ ਹੈ ਇਹਦੇ ਥੱਲੇ?
9 ਕਿਲੋ ਦੁੱਧ ਜੀ ਜਮਾ ਤਿਆਰ ਆ, ਕੋਈ ਟਾਈਮ ਆਪਣੇ ਘਰੋਂ ਮਿਣ ਕੇ ਲੈ ਜੇ ਭਾਵੇਂ ਜੀ।
9 ਕਿਲੋ ਦੁੱਧ ਤਿਆਰ ਆ, ਠੀਕ ਹੈ।
ਹਾਂਜੀ,
ਤੇ ਇਹ ਕੱਦ ਬਿੱਡ ਦੀ ਤਾਂ ਪੂਰੀ ਆ ਗਈ ਹਨਾ।
ਹਾਂ ਪੂਰੀ ਕੱਦ ਵਿੱਢਦੀ ਜੀ। ਹਾਂਜੀ, ਸਾਫ ਸੁਥਰੀ ਬਹੁਤ।
ਕਿੰਨਾ ਕੁ ਦੁੱਧ ਪਾ ਦੂ ਇਹ?
ਦੁੱਧ ਵੀ ਪਾ ਦੂ 12-13 ਕਿਲੋ ਜੀ। ਹਾਂਜੀ ਹਾਂਜੀ, ਪਰ ਆਪਾਂ ਮੈਂ ਕਿਤੇ 15-16 ਪਾ ਦਈਏ ਜੀ, ਉਹਦਾ ਕੀ ਦਮ ਹੈ ਜੀ।
12-13 ਕਿਲੋ ਹਨਾ। ਵੈਰੀ ਗੁੱਡ ਯਾਰ, ਨਹੀਂ ਦਮ ਨਹੀਂ ਹੈਗਾ।
ਹਾਂਜੀ,
ਠੀਕ ਹੈ ਗੱਲ ਫਿਰ ਤੇਰੀ। ਇਹਦਾ ਭਾਅ ਦੱਸ ਸੋਹਣਿਆ ਸੱਜਣਾ, ਟਾਟਾ ਬਟਾ ਬਸ ਐਂ ਸਮਝ ਲਾ, ਐਂ ਕਹਿ ਦੇਣ ਵੀ ਹਾਂ ਯਾਰ ਬੜੇ ਭਾਅ।
ਮੁੱਲ ਤਾਂ ਵੀਰੇ ਇਹਦਾ ਵੀ ਆਪਾਂ ਸਵਾ ਕਰੀ ਜਾਂਦੇ ਜੀ, 1.20 ਦੀ ਇਹ ਵੀ ਦੇ ਦਾਂਗੇ।
ਠੀਕ ਹੈ, 1.18 ਦੀ, 17 ਦੀ, 16 ਦੀ, 15 ਦੀ, ਕਿੰਨੇ ਦੀ, ਕਿੰਨੇ ਦੀ?
ਚੱਲ 1.18 ਦੀ ਦੇ ਦਾਂਗੇ। ਨਹੀਂ ਉਹ ਇੱਧਰ ਉੱਤੇ ਨਹੀਂ ਨਹੀਂ, ਮੈਂ ਜੀ ਧੱਕਾ ਧੱਕਾ ਹੋ ਜਾਊ ਜੀ। ਚੱਲ 17 ਦੀ ਦੇ ਦਾਂਗੇ ਜੀ।
ਚਾ ਖੋਲ ਫਿਰ ਕਰਾ ਤੋਰ ਕੇ ਦਿਖਾ, ਸਾਡੀ ਜੀਭ ਨਾਲ ਮਾੜਾ ਜਿਹਾ ਕਿਸੇ ਦਾ ਫਾਇਦਾ ਹੋ ਜੇ ਭਰਾਵਾ।
ਹੋਰ
ਹੈ
ਪਰ ਦੇਣੀ ਨਹੀਂ ਕਿਸੇ ਨੇ ਜੀ ਇੰਨੇ ਦੀ, ਦੇਣੀ ਨਹੀਂ ਕਿਸੇ ਨੇ ਇੰਨੇ ਦੀ।
ਹੈ ਗੱਲ ਪੱਕੀ ਹੈ, ਤੋਕੜ ਗੱਭਣ ਵਿਕ ਜੂ।
ਤੋਕੜ ਗੱਭਣ ਵਿਕ ਜੂ ਜੀ ਇੰਨੇ ਦੀ।
ਕਿੰਨੇ ਦੀ ਵਿਕ ਜੂ ਤੋਕੜ ਗੱਭਣ? ਖੜੀ ਇੱਕ ਮਿੰਟ, ਤੂੰ ਵਾਪਸ ਕਿੰਨੇ ਦੀ ਲੈ ਲੇਗਾ ਤੋਕੜ ਗੱਭਣ?
ਤੋਕੜ ਗੱਭਣ ਵੀ ਆਪਾਂ ਜੀ 85,000 ਦੀ ਲੈ ਲਾਂਗੇ ਇਹਨੂੰ ਜੀ, ਲੈ ਲਾਂਗੇ ਜੀ, ਕੋਈ ਕੱਟੀ ਨਾਲ ਹੋਵੇ ਜੀ, ਤੋਕੜ ਗੱਭਣ ਹੋਵੇ 85,000 ਦੀ ਲੈ ਲਾਂਗੇ ਫਿਰ ਵੀ ਜੀ।
85,000। ਠੀਕ ਹੈ, ਠੀਕ ਹੈ ਗੱਲ।
ਹਾਂਜੀ,
ਲੈ ਕਰਾ ਚੱਲ ਕਰਾਂ। ਤੇ ਆਹ ਜਿਹੜੀ ਪਿੱਛੇ ਤੋਂ ਮੈਂ ਤੁਹਾਨੂੰ ਦਿਖਾ ਦੇਣਾ ਇੱਕ ਵਾਰੀ, ਇਹ ਥਣ ਲੇਵਾ ਇਧਰੋਂ ਚੈੱਕ ਕਰ ਲਓ ਤੁਸੀਂ। ਇਹ ਆ ਦੇਖੋ ਲੇਵੇ ਦੀ ਆ ਇੱਕ ਥਣ ਜਾ ਕੇ ਮੋਰਲਾ ਜਾਂ ਘੱਟ।
ਇਹ ਵੀਰੇ ਮੇਰਾ ਬੱਚਾ ਮੂੰਹ ਮਰ ਗਿਆ, ਇੱਥੇ ਬੰਨੀ ਹੋਈ ਸੀ ਅੱਗੇ ਦੇ ਨਾਲ।
ਅੱਛਾ,
ਹਾਂ, ਇਹਦੀ ਕੋਈ ਚੱਕਰ ਵਾਲੀ ਗੱਲ ਨਹੀਂ, ਗਰੰਟੀ ਜੀ ਆਪਣੀ।
ਇਹ ਤਾਂ ਅਗਲੇ ਨੇ ਚੋ ਕੇ ਲਈ ਜਾਣੀ ਹੈ।
ਹਾਂ, ਚੋ ਕੇ ਲੈ ਕੇ ਜਾਣੀ ਹੈ ਜੀ, ਕੋਈ ਥਣ ਵੱਧ ਘੱਟ ਹੋਵੇ, ਭੂਰ ਛਰਲਾ, ਚਵਾਈ ਦੀ ਬਹੁਤ ਪੋਲੀ ਹੈ ਜੀ ਇਹ।
ਠੀਕ ਹੈ। ਲੈ ਵੀ ਮਿੱਤਰੋ, ਆਹਾ ਨਾ ਸੋਨੂੰ ਜਿਹੜੀ ਝੋਟੀ ਹੈ ਵੀ ਆਹਾ ਝੋਟੀ ਜਿਹੜੀ ਹੈਗੀ 1,15,000 ਦੀ।
ਥੋੜਾ ਜਿਹਾ ਡਰਦੀ ਹੈ
ਲੈ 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 ਜਾ। ਜਿਹੜੀ ਤੁਹਾਨੂੰ ਆਹਾ ਝੋਟੀ ਦਿਖਾਈ ਆ 1,15,000 ਦੀ ਝੋਟੀ ਆ ਤੇ 85,000 ਰੁਪਏ ਦੀ ਕੋਈ ਬੰਦਾ ਇਹਨੂੰ ਵਾਪਸ ਕਰ ਜੇ।
ਇਹ ਲੈ ਚੱਲ, ਕੋਈ ਗੱਲ ਨਹੀਂ, ਇਹ ਮੈਥੋਂ ਬਾਹਲਾ ਘਬਰਾਉਂਦੀ ਹੈ, ਦੇਖੀ ਲੈ।
ਥੋੜਾ ਬਾਹਲਾ ਘਬਰਾਉਂਦੀ, ਠੰਡੀ ਤਾਂ ਇੰਨੀ ਹੈ, ਭਾਵੇਂ ਐਂ ਛੱਡ ਦੋ ਜੀ, ਬੱਚਾ ਦੇਖੀ ਇਹਦੇ ਥੱਲੇ।
ਹੈਂ?
ਆਹ ਦੇਖ ਲੈ, ਲੈ।
ਸਹੀ ਗੱਲ।
ਐਂ ਬਹਿ ਜਾ ਭਾਵੇਂ, ਉਹ ਥੋੜਾ ਕੈਮਰੇ ਤੋਂ ਡਰਦੀ ਹੈ ਜੀ।
ਸਹੀ ਗੱਲ ਹੈ। ਲੈ ਚੱਲ ਜੱਜ, ਕੋਈ ਗੱਲ ਨਹੀਂ, ਇੱਧਰ ਲੈ ਚੱਲ। ਤੇ ਆ ਲਓ ਭਾਈ, 85,000 ਦੀ ਵਾਪਸ ਕਰ ਦਿਓ। ਥਣ ਲੇਵਾ ਤੁਹਾਨੂੰ ਜਮਾ ਇਹਦਾ ਸਾਫ਼ ਮਿਲੂਗਾ ਤੇ ਕੋਈ ਉਹ ਨਹੀਂ ਹੈਗਾ ਵੀ ਭਾਈ ਇਹ ਬੱਚਾ ਮੂੰਹ ਲਾ ਗਿਆ ਸੀਗਾ।
ਹਾਂ, ਬੱਚਾ ਮੂੰਹ ਲਾ ਗਿਆ ਸੀ, ਉੱਥੇ ਨਾ ਖੁੰਝ 'ਚ ਬੰਨ੍ਹੀ ਹੋਈ ਸੀ ਉੱਥੇ ਅੱਗੇ ਇਹ ਪਹਿਲਾਂ।
ਠੀਕ ਹੈ।
ਹਾਂਜੀ।
ਚੱਲ ਫਿਰ ਇੱਧਰ ਆ ਕੇਰਾਂ, ਹੁਣ ਤੂੰ ਗਰਮ ਕਰੀਏ ਕੰਮ ਆਪਾਂ। ਅੱਛਾ ਹੈਪੀ, ਜਿਹੜੀ ਤੇਰੀ ਆਹ ਝੋਟੀ ਆ ਗਈ ਬਾਈ, ਇਹ ਝੋਟੀ ਪਹਿਲਾਂ ਮੈਨੂੰ ਐਂ ਦੱਸ ਦੇ ਵੀ ਤੇਰੀ ਇਹ ਤੋਕੜ ਗੱਭਣ ਆ ਗਈ?
ਇਹ ਵੀਰੇ ਤੋਕੜ ਗੱਭਣ ਹੈ ਜੀ।
ਕਿੰਨਵਾਂ ਸੂਆ ਸੂਈ ਸੀ ਇਹ?
ਇਹ ਪਹਿਲਣ ਹੈ ਜੀ, ਦੂਜਾ ਸੂਆ ਸੂਗੀ ਅੱਗੇ ਜੀ ਇਹ।
ਕੈ ਮਹੀਨੇ ਦੀ ਗੱਭਣ ਹੈ?
ਇਹ ਜੀ 2 ਮਹੀਨਿਆਂ ਦੀ ਗੱਭਣ ਹੈ ਜੀ।
2 ਮਹੀਨੇ ਦੀ ਗੱਭਣ।
ਕੋਈ ਬੰਦਾ ਚੈੱਕ ਕਰਾ ਕੇ ਲੈ, ਆਪਣੀ ਚੈੱਕ ਕਰਾਈ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹ 2 ਮਹੀਨੇ ਦੀ ਗੱਭਣ, ਮਗਰ ਕੱਟੀ?
ਮਗਰ ਕੱਟੀ ਹੈ ਜੀ, ਕੱਟੀ ਬਹੁਤ ਸੋਹਣੀ ਹੈ ਮਗਰ।
ਹਾਂ।
ਹਾਂਜੀ। ਇਹ ਥੱਲੇ 5 ਕਿਲੋ ਦੁੱਧ ਹੈ ਜੀ, ਹੂ 6 ਕਿਲੋ, ਆਪਾਂ 5 ਕਹਿ ਕੇ ਦਿੰਨੇ ਆ ਜੀ।
6 ਕਿਲੋ ਹੈਗਾ, ਪਰ 5 ਕਹਿ ਕੇ
5 ਕਹਿ ਕੇ ਦਿੰਨੇ ਆ ਜੀ ਆਪਾਂ। ਕੋਈ ਬੰਦਾ ਆਵੇ ਫਿਰ ਐਵੇਂ ਅੱਧਾ ਕਿਲੋ ਘੱਟ ਹੀ ਹੋਵੇ ਦੁੱਧ ਜੀ।
ਠੀਕ ਹੈ ਗੱਲ।
ਹਾਂਜੀ।
ਤੇ ਫਿਰ ਇਹਦਾ ਰੇਟ ਕਿੰਨਾ ਕਰੇਗਾ?
ਇਹਦਾ ਰੇਟ ਵੀਰੇ ਮੰਗਣ ਨੂੰ ਕੁਛ ਮੰਗੀਏ ਜੀ, 90,000 ਦੀ ਝੋਟੀ ਦੇ ਦਾਂਗੇ ਜੀ ਆਪਾਂ।
ਕਾਟਾ ਬਾਟਾ?
ਕਾਟਾ ਬਾਟਾ ਬਸ ਕੋਈ 1500 ਮਾਨ ਕਰਦੇ ਆ, 2000 ਛੱਡ ਦਾਂਗੇ ਜੀ।
2000 ਛੱਡ ਦਾਂਗੇ, ਠੀਕ ਹੈ।
ਸਿੰਗਾਂ ਸੁੰਗਾਂ ਦੀ ਦੇਖੋ ਜੀ ਕਿੱਡੀ ਸੋਹਣੀ ਹੈ।
ਹਾਂ, ਇਹ ਆ ਦੇਖਿਓ, ਆ ਚੈੱਕ ਕਰ ਲਓ, ਝੋਟੀ ਦਾ ਮੂੰਹ ਚੈੱਕ ਕਰ ਲਓ ਪਹਿਲਾਂ ਤਾਂ ਤੁਸੀਂ, ਤੇ ਬਾਕੀ ਇਧਰਲੇ ਪਾਸੇ ਥਣ ਲੇਵਾ ਦੇਖ ਲਓ ਤੁਸੀਂ ਝੋਟੀ ਦਾ। ਇਹ ਆ ਦੇਖੋ ਭਾਈ, ਥਣ ਲੇਵਾ ਤੁਹਾਨੂੰ ਮੈਂ ਦਿਖਾ ਦਿੰਦਾ। ਇਹਦੇ ਥੱਲੇ 5 ਕਿਲੋ ਦੁੱਧ ਆ ਮਿੱਤਰੋ, ਤੋਕੜ ਗੱਭਣ ਆ, ਠੀਕ ਆ। ਤੇ ਇਹ ਤਾਂ ਜਿੱਦੇ ਭਰ ਗਈ ਨਾ ਝੋਟੀ।
ਹਾਂ, ਥੋੜੀ ਜਿਹੀ ਲਾ ਲਓ ਘਰੋਂ ਐਸੇ ਵੈਸੇ ਆਈ ਹੈ ਜੀ।
ਹਾਂਜੀ। ਲੈ ਵੀ, ਲੈ ਜਾ, ਲੰਮੀ ਲੈ ਜਾ ਕਰ। ਲੈ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਝੋਟੀ ਆ ਗਈ ਨਾ, ਇਹ 2 ਮਹੀਨਿਆਂ ਦੀ ਤੋਕੜ ਗੱਭਣ ਝੋਟੀ, 5 ਕਿਲੋ ਦੁੱਧ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਫਿਟਿੰਗ ਵਾਲਾ ਲੇਵਾ ਆਹ। ਲਿਆ ਮੋੜ ਲਾ ਕਰਾਂ। ਬਾਕੀ ਜੇ ਇਹ ਦੂਜੇ ਸੂਏ ਨੂੰ ਭਰ ਗਈ ਨੇ, ਐਂ ਨਹੀਂ ਪਤਾ ਕਿੱਥੇ ਵਿਕਣਾ,
ਹਾਂ, ਕਿੱਥੇ ਵਿਕਣਾ ਜੀ ਵੀਰੇ, ਕਿਉਂਕਿ ਥਣ ਥੁਣ ਬਹੁਤ ਚੰਗਾ ਲੱਗਿਆ ਵੀਰੇ ਇਹਦਾ।
ਹਾਂ, ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ। ਲੈ ਸਿੰਗਲ ਹੱਡੀ ਹੈ ਝੋਟੀ ਮਿੱਤਰੋ, ਪਹਿਲਾ ਸੂਆ, ਦੂਜੇ ਸੂਏ ਵਾਸਤੇ 2 ਮਹੀਨਿਆਂ ਦੀ ਗੱਭਣ। ਅੱਛਾ ਹੈਪੀ, ਜੇ ਗੱਲ ਕਰ ਲਈਏ ਹੁਣ ਮਗਰ ਕੱਟੀ ਹੈ ਜਿਹੜੀ, ਹਨਾ?
ਹਾਂਜੀ, ਮਗਰ ਕੱਟੀ ਜੀ ਇਹਦੇ।
ਹਾਂ, ਕੱਟੀ ਵੀ ਚੰਗੀ ਹੈ, ਹਨਾ?
ਕੱਟੀ ਵੀ ਬਹੁਤ ਚੰਗੀ ਹੈ ਜੀ।
ਬਾਕੀ ਦੋ ਚੀਜ਼ਾਂ ਜਾਂਦੀਆਂ ਨਾਲ।
ਹਾਂਜੀ।
ਤੇ ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਨੰਬਰ ਮੇਰੇ ਕੋਲੇ ਵੀਰੇ 98147 80109 ਜੀ।
ਠੀਕ ਆ, 98147 80109।
80109 ਜੀ। ਹਾਂਜੀ।
ਠੀਕ ਆ। ਤੇ ਹੈਪੀ ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜਾ ਤੁਸੀਂ ਮੌਕਾ ਦਿੰਦੇ ਹੋ ਹਨਾ, ਆਪਦੇ ਪਸ਼ੂ ਦਿਖਾਉਣ ਦਾ ਤੇ ਨਾਲੇ ਲੋਕਾਂ ਨੂੰ ਦਿਖਾਉਣ ਦਾ ਦਿੰਦੇ ਹੋ ਮੌਕਾ ਸਾਡੇ ਜਰੀਏ, ਹਨਾ।
ਹਾਂਜੀ, ਸਾਰਿਆਂ ਦਾ ਹਾਂਜੀ।
ਤੇ ਧੰਨਵਾਦ ਤੁਹਾਡਾ। ਲੈ ਵੀ ਭਰਾਵੋ, ਇਹ ਸੀ ਹੈਪੀ ਪਿੰਡ ਜਗਾਰਾਮ ਤੀਰਥ ਤੋਂ। ਤੇ ਕਿਵੇਂ ਲੱਗੇ ਪਸ਼ੂ ਦੱਸਿਓ ਜਰੂਰ। ਬਾਕੀ ਉਹੀ ਗੱਲ ਮੈਂ ਫੇਰ ਕਹਿਣਾ, ਇੱਥੇ ਆਇਓ, ਤਸੱਲੀ ਕਰਿਓ, ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ ਸਾਰਿਆਂ ਦਾ।